ਗੁਰਾਇਆ ਦੇ ਨੇੜਲੇ ਪਿੰਡ ਰੁੜਕੀ ਵਿਖੇ ਇੱਕ ਘਰ ਦੇ ਅੰਦਰ ਬਣੇ ਕਮਰੇ 'ਚ ਅੱਗ ਲੱਗਣ ਨਾਲ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਬਜ਼ੁਰਗ ਔਰਤ ਹਰਬੰਸ ਕੌਰ, ਪਤਨੀ ਸੁਰਿੰਦਰ ਸਿੰਘ, ਵਾਸੀ ਪਿੰਡ ਰੁੜਕੀ ਨੇ ਦੱਸਿਆ ਕਿ ਬੀਤੀ ਰਾਤ ਉਹ ਆਪਣੇ ਘਰ 'ਚ ਇਕੱਲੀ ਸੁੱਤੀ ਪਈ ਸੀ। ਜਦ ਉਸਨੇ ਸਵੇਰੇ ਉੱਠ ਕੇ ਵੇਖਿਆ ਤਾਂ ਉਹਨਾਂ ਦੇ ਘਰ ਦੇ ਅੰਦਰ ਬਣੇ ਇੱਕ ਕਮਰੇ ਦੇ ਵਿੱਚ ਅੱਗ ਲੱਗਣ ਕਾਰਨ ਕਮਰੇ 'ਚ ਪਿਆ ਬੈੱਡ, ਸੋਫਾ, LCD ਤੇ ਏਸੀ ਨਾਲ ਹੋਰ ਕਾਫੀ ਸਮਾਨ ਸੜ ਕੇ ਸੁਆਹ ਹੋ ਗਿਆ ਹੈ, ਜਿਸ ਕਾਰਨ ਉਸ ਦਾ ਭਾਰੀ ਨੁਕਸਾਨ ਹੋਇਆ ਹੈ। ਇਸ ਤੋਂ ਇਲਾਵਾ ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ, ਪਰ ਬਜ਼ੁਰਗ ਔਰਤ ਨੇ ਮਦਦ ਦੀ ਗੁਹਾਰ ਲਾਈ ਹੈ।
ਹਰਬੰਸ ਕੌਰ।
ਤੇ ਪਤੀ ਦਾ?
ਸੁਰਿੰਦਰ ਸਿੰਘ।
ਅੱਛਾ, ਕੀ ਮਸਲਾ ਹੋਇਆ ਤੁਹਾਡੇ ਕੀ ਘਰ ਵਿੱਚ ਅੱਗ, ਕਿਹੜੀ ਅੱਗ?
ਦੇਖੋ ਜੀ, ਮੈਂ ਸੁੱਤੀ ਪਈ ਸੀ, ਮੈਨੂੰ ਕੁਛ ਨਹੀਂ ਪਤਾ ਲੱਗਾ। ਮੈਂ ਸਵੇਰ ਨੂੰ 5 ਵਜੇ ਉੱਠ ਕੇ ਦੇਖਿਆ ਤਾਂ ਸਭ ਕਾਸੇ ਦੀ ਤਬਾਹ ਹੋਈ ਹੋਈ ਸੀਗੀ। ਨਾ ਵੀ ਮੈਂ ਫਿਰ ਆਪਦੇ ਬੇਟੀ ਨੂੰ ਫੋਨ ਕੀਤਾ ਵੀ ਅੱਜ ਰਾਤ ਮੇਰੇ ਨਾਲ ਆਹ ਚਾਂਸ ਹੋ ਗਿਆ, ਵੀ ਤੁਸੀਂ ਛੇਤੀ ਆਵੋ, ਵੀ ਆ ਕੇ ਦੇਖੋ ਮੇਰੇ ਨਾਲ ਇਹ ਕੀ ਹੋ ਗਿਆ ਆ।
ਕਿੰਨਾ ਕੁ ਨੁਕਸਾਨ ਹੋਇਆ ਮਾਤਾ?
ਨੁਕਸਾਨ ਤਾਂ ਜੀ ਹੁਣ ਮੇਰੇ ਦੇਖੋ ਸਾਰੇ ਕਮਰੇ ਦਾ ਲਾ ਏਸੀਆਂ ਤਾਈਂ, ਬਾਕੀ LCD ਜੋ ਸੋਫੇ, ਬੈੱਡ, ਬਾਕੀ ਕੰਬਲ ਵਿੱਚ ਪਏ ਸੀ, ਕੁਛ ਉੱਤੇ ਪਏ ਸੀ ਤੇ ਸਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਪਈ ਜਾਣੀ ਮੈਂ ਇਹੋ ਹੀ ਚਾਹੁੰਦੀ ਹਾਂ ਵੀ ਮੇਰੀ ਮਦਦ ਕਰੋ, ਮੇਰੀ ਮਦਦ ਕਰੋ। ਪਹਿਲਾਂ ਮੇਰਾ ਬੇਟਾ ਮੁੱਕ ਗਿਆ, ਮਗਰ ਸਾਰਾ ਸਮਾਨ ਲੁਆ ਗਿਆ, ਮੈਂ ਕੀ ਕਰੂੰਗੀ ਇੱਕ।
ਗੁਰਾਇਆ ਦੇ ਨੇੜਲੇ ਪਿੰਡ ਰੁੜਕੀ ਵਿਖੇ ਇੱਕ ਘਰ ਦੇ ਅੰਦਰ ਬਣੇ ਕਮਰੇ 'ਚ ਅੱਗ ਲੱਗਣ ਨਾਲ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਬਜ਼ੁਰਗ ਔਰਤ ਹਰਬੰਸ ਕੌਰ, ਪਤਨੀ ਸੁਰਿੰਦਰ ਸਿੰਘ, ਵਾਸੀ ਪਿੰਡ ਰੁੜਕੀ ਨੇ ਦੱਸਿਆ ਕਿ ਬੀਤੀ ਰਾਤ ਉਹ ਆਪਣੇ ਘਰ 'ਚ ਇਕੱਲੀ ਸੁੱਤੀ ਪਈ ਸੀ। ਜਦ ਉਸਨੇ ਸਵੇਰੇ ਉੱਠ ਕੇ ਵੇਖਿਆ ਤਾਂ ਉਹਨਾਂ ਦੇ ਘਰ ਦੇ ਅੰਦਰ ਬਣੇ ਇੱਕ ਕਮਰੇ ਦੇ ਵਿੱਚ ਅੱਗ ਲੱਗਣ ਕਾਰਨ ਕਮਰੇ 'ਚ ਪਿਆ ਬੈੱਡ, ਸੋਫਾ, LCD ਤੇ ਏਸੀ ਨਾਲ ਹੋਰ ਕਾਫੀ ਸਮਾਨ ਸੜ ਕੇ ਸੁਆਹ ਹੋ ਗਿਆ ਹੈ, ਜਿਸ ਕਾਰਨ ਉਸ ਦਾ ਭਾਰੀ ਨੁਕਸਾਨ ਹੋਇਆ ਹੈ। ਇਸ ਤੋਂ ਇਲਾਵਾ ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ, ਪਰ ਬਜ਼ੁਰਗ ਔਰਤ ਨੇ ਮਦਦ ਦੀ ਗੁਹਾਰ ਲਾਈ ਹੈ।
ਹਰਬੰਸ ਕੌਰ।
ਤੇ ਪਤੀ ਦਾ?
ਸੁਰਿੰਦਰ ਸਿੰਘ।
ਅੱਛਾ, ਕੀ ਮਸਲਾ ਹੋਇਆ ਤੁਹਾਡੇ ਕੀ ਘਰ ਵਿੱਚ ਅੱਗ, ਕਿਹੜੀ ਅੱਗ?
ਦੇਖੋ ਜੀ, ਮੈਂ ਸੁੱਤੀ ਪਈ ਸੀ, ਮੈਨੂੰ ਕੁਛ ਨਹੀਂ ਪਤਾ ਲੱਗਾ। ਮੈਂ ਸਵੇਰ ਨੂੰ 5 ਵਜੇ ਉੱਠ ਕੇ ਦੇਖਿਆ ਤਾਂ ਸਭ ਕਾਸੇ ਦੀ ਤਬਾਹ ਹੋਈ ਹੋਈ ਸੀਗੀ। ਨਾ ਵੀ ਮੈਂ ਫਿਰ ਆਪਦੇ ਬੇਟੀ ਨੂੰ ਫੋਨ ਕੀਤਾ ਵੀ ਅੱਜ ਰਾਤ ਮੇਰੇ ਨਾਲ ਆਹ ਚਾਂਸ ਹੋ ਗਿਆ, ਵੀ ਤੁਸੀਂ ਛੇਤੀ ਆਵੋ, ਵੀ ਆ ਕੇ ਦੇਖੋ ਮੇਰੇ ਨਾਲ ਇਹ ਕੀ ਹੋ ਗਿਆ ਆ।
ਕਿੰਨਾ ਕੁ ਨੁਕਸਾਨ ਹੋਇਆ ਮਾਤਾ?
ਨੁਕਸਾਨ ਤਾਂ ਜੀ ਹੁਣ ਮੇਰੇ ਦੇਖੋ ਸਾਰੇ ਕਮਰੇ ਦਾ ਲਾ ਏਸੀਆਂ ਤਾਈਂ, ਬਾਕੀ LCD, ਜੋ ਸੋਫੇ, ਬੈੱਡ, ਬਾਕੀ ਕੰਬਲ ਵਿੱਚ ਪਏ ਸੀ, ਕੁਛ ਉੱਤੇ ਪਏ ਸੀ ਤੇ ਸਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਵੀ ਜਾਣੀ ਮੈਂ ਇਹੋ ਹੀ ਚਾਹੁੰਦੀ ਹਾਂ ਵੀ ਮੇਰੀ ਮਦਦ ਕਰੋ, ਮੇਰੀ ਮਦਦ ਕਰੋ। ਪਹਿਲਾਂ ਮੇਰਾ ਬੇਟਾ ਮੁੱਕ ਗਿਆ, ਮਗਰ ਸਾਰਾ ਸਮਾਨ ਲੁਆ ਗਿਆ, ਮੈਂ ਕੀ ਕਰੂੰਗੀ ਇੱਕ।